ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਵਿੱਚ ਇੱਕ ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਲਈ ਪਚਾਸੀ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਅਤੇ ਚਾਲੀ ਫੀਸਦ ਤੋਂ ਵੱਧ ਦਿਵਿਆਂਗ ਵੋਟਰਾਂ ਲਈ ਫਾਰਮ ਬਾਰਾਂ ਡੀ ਰਾਹੀਂ ਘਰ-ਘਰ VOTING ਪ੍ਰਕਿਰਿਆ ਅੱਜ ਤੋਂ ਸ਼ੁਰੂ ਹੋ ਗਈ ਏ। ਇਸ ਪ੍ਰਕਿਰਿਆ ਤਹਿਤ ਮੋਬਾਈਲ ਪੋਲਿੰਗ ਪਾਰਟੀਆਂ ਬਜ਼ੁਰਗ ਅਤੇ ਦਿਵਿਆਂਗ ਵੋਟਰਾਂ ਨੂੰ ਵੋਟ ਪਵਾਉਣ ਲਈ ਘਰ-ਘਰ ਪਹੁੰਚ ਰਹੀਆਂ ਨੇ। ਹੋਰਨਾਂ ਵਿਧਾਨ ਸਭਾ ਹਲਕਿਆਂ ਵਾਂਗ ਪਟਿਆਲਾ ਦਿਹਾਤੀ ਵਿਧਾਨ ਸਭਾ ਖੇਤਰ ਵਿੱਚ ਵੀ ਇਹ ਪ੍ਰਕਿਰਿਆ ਅੱਜ ਤੋਂ ਸ਼ੁਰੂ ਹੋ ਗਈ ਏ, ਜਿਸ ਦਾ ਬਜ਼ੁਰਗ ਵੋਟਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਏ।
ਕੌਸ਼ਿਕ ਹੈ। ਮੈਂ ਸਰਕਾਰ ਦਾ ਇਸ ਗੱਲ ਲਈ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਘਰ ਵਿੱਚ ਵੋਟ ਪਾਉਣ ਦੀ ਸਹੂਲਤ ਦਿੱਤੀ ਹੈ। ਇਸ ਦੇ ਲਈ ਮੈਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ।
ਇਸ ਦੌਰਾਨ ਇਸ ਵਿਧਾਨ ਸਭਾ ਹਲਕੇ ਲਈ ਨੋਡਲ ਅਫਸਰ ਮਨਦੀਪ ਕੌਰ ਨੇ ਦੱਸਿਆ ਕਿ ਅੱਜ ਇਸ ਵਿਧਾਨ ਸਭਾ ਹਲਕੇ ਵਿੱਚ ਪਚਾਨਵੇਂ ਫੀਸਦ ਕੰਮ ਮੁਕੰਮਲ ਕਰ ਲਿਆ ਗਿਆ ਏ।
ਅੱਜ ਪੋਲਿੰਗ ਪਾਰਟੀਆਂ ਗਈਆਂ ਸੀ ਘਰੋਂ ਘਰੀ ਵੋਟਾਂ ਪਵਾਉਣ, ਤੇ ਉਹਦੇ ਵਿੱਚ ਜਿਹੜੇ ਸਾਡੇ ਪੋਲਿੰਗ ਪਾਰਟੀਆਂ ਹੈ, ਉਹਨਾਂ ਤੋਂ ਸਾਨੂੰ ਫੀਡਬੈਕ ਮਿਲੀ ਹੈ ਕਿ ਏ ਵੀ ਪੀ ਡੀ ਯਾਨੀ ਕਿ ਪੀ ਡਬਲਿਊ ਡੀ ਵੋਟਰਸ ਹੈ ਤੇ A V S C senior citizen, ਜਿਹੜੇ ਕਿ ਖੁਦ ਇੱਥੇ ਆ ਕੇ ਲੰਬੀਆਂ ਕਤਾਰਾਂ ਦੇ ਵਿੱਚ ਖੜ੍ਹ ਕੇ ਵੋਟ ਨਹੀਂ ਪਾ ਸਕਦੇ, ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਉਹਨਾਂ ਨੂੰ ਇਹ ਇਹ ਕੰਮ ਕਿਹਾ ਕਿ ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਕਿ ਉਹਨਾਂ ਦੀ ਅਸੀਂ ਘਰੋਂ ਘਰੀ ਵੋਟ ਪਵਾ ਕੇ ਆਏ ਹਾਂ, ਤੇ ਉਹ ਬਹੁਤ ਖੁਸ਼ ਸੀਗੇ ਕਿ ਸਾਨੂੰ ਇੱਥੇ ਗਰਮੀ ਦੇ ਵਿੱਚ ਆ ਕੇ, ਇੰਨੀ ਧੁੱਪ ਦੇ ਵਿੱਚ ਆ ਕੇ ਵੋਟਾਂ ਨਹੀਂ ਪਾਉਣੀਆਂ ਪਈਆਂ ਤੇ ਸਾਡੀਆਂ ਵੋਟਾਂ ਦਾ ਕੰਮ ਜਿਹੜਾ ਹੈ ਉਹ ਘਰ ਹੀ ਮੁਕੰਮਲ ਹੋ ਗਿਆ ਹੈ। ਤੇ ਇਸ ਕਰਕੇ ਇਸ ਨਾਲ ਹੀ ਸਾਡਾ ਪੋਸਟਲ ਬੈਲਟ ਦਾ।